ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਮੇਰੇ YouTube live ਦੇ ਉੱਤੇ। ਤੇ ਫਿਰ ਤੋਂ ਇੱਕ ਵਾਰੀ ਤੁਹਾਡੇ ਨਾਲ ਆਪਾਂ ਜੁੜੇ ਹਾਂ ਅੱਜ ਬਹੁਤ ਦਿਨਾਂ ਪਿੱਛੋਂ ਲਾਈਵ ਦੇ ਵਿੱਚ। ਤੇ ਵੀਡੀਓ ਸ਼ੁਰੂ ਕਰਦੇ ਹਾਂ ਸੂਟਾਂ ਦੀ। ਬਹੁਤ ਸੋਹਣੇ ਸੂਟ ਨੇ, ਹੈਵੀ ਸੂਟ ਨੇ, ਪਾਰਟੀ ਵੇਅਰ ਸੂਟ ਨੇ ਸਾਰੇ ਹੀ। ਤੇ ਇਹ ਆਪਾਂ ਤੁਹਾਨੂੰ ਦੇ ਦਿੰਦੇ ਆ ਸਾਰੇ ਹੀ ਬਹੁਤ ਜ਼ਿਆਦਾ ਰੀਜ਼ਨੇਬਲ ਰੇਟ ਦੇ ਵਿੱਚ ਤੇ ਸਸਤੇ ਤੇ ਸੋਹਣੇ ਸੂਟ। ਜਲਦੀ ਜਲਦੀ ਜੁੜ ਜਾਓ ਲਾਈਵ ਦੇ ਵਿੱਚ ਤੇ ਫਿਰ ਆਪਾਂ ਵੀਡੀਓ ਨਾਲ ਹੀ ਸ਼ੁਰੂ ਕਰਦੇ ਹਾਂ। ਦੂਜੇ ਫੋਨ ਦੇ ਉੱਤੇ ਵੀਡੀਓ ਵੀ ਸ਼ੂਟ ਕਰ ਲਾਂਗੇ ਤੇ ਨਾਲ ਹੀ ਤੁਹਾਨੂੰ ਸੋਹਣੇ ਸੋਹਣੇ ਸੂਟ ਦਿਖਾ ਦਾਂਗੇ। ਲਾਸਟ ਤੱਕ ਚੈੱਕ ਕਰਿਓ, ਬਹੁਤ ਟੌਪ ਦੇ ਸੂਟ ਆਉਣਗੇ ਲਾਸਟ ਦੇ ਵਿੱਚ ਵੀ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦਾ ਜੀ ਤੁਹਾਡਾ ਸਾਰਿਆਂ ਦਾ ਮੈਂ ਆਪਣੇ YouTube channel ਦੇ ਉੱਤੇ। Instagram page ਤੇ ਵੀ ਆਪਾਂ ਇਹ ਵੀਡੀਓ ਅਪਲੋਡ ਕਰਦੇ ਹਾਂ, Facebook page ਤੇ ਵੀ ਅਪਲੋਡ ਹੋ ਜਾਂਦੀ ਆ। ਤੇ ਸੋ ਆਪਾਂ ਅੱਜ ਦੀ ਵੀਡੀਓ ਦਾ ਲਾਈਵ ਜਿਹੜਾ ਸ਼ੁਰੂ ਕਰਦੇ ਹਾਂ, ਇਹ ਆਪਾਂ ਕਰਦੇ ਹਾਂ ਜੀ ਆਪਣੇ ਅਨਹਦ ਆਰਟਸ ਬੁਟੀਕ ਚੈਨਲ ਦੇ ਉੱਤੇ। ਨਾਲ ਸ਼ੁਰੂ ਕਰਦੇ ਹਾਂ ਜੀ Anhadh Gill Vlogs ਦੇ ਉੱਤੇ। ਦੋਵਾਂ ਚੈਨਲਾਂ ਦੇ ਉੱਤੇ ਜਿਹੜਾ ਜੇ ਲਾਈਵ ਜਿਹੜਾ ਆ ਅੱਜ ਦਾ ਆਪਾਂ ਪਾਉਣ ਲੱਗੇ ਹਾਂ। ਤੇ ਸਾਰੇ ਜਣੇ ਤੁਸੀਂ ਲਾਈਵ ਨੂੰ ਚੈੱਕ ਕਰਿਓ ਤੇ ਜਲਦੀ ਜਲਦੀ। ਪਹਿਲਾਂ ਤਾਂ ਜਿਹੜੇ ਨਵੇਂ ਸਾਡੇ ਸਬਸਕ੍ਰਾਈਬਰ ਜੁੜਨ ਡਏ ਨੇ ਉਹ ਉਹਨਾਂ ਦਾ ਜੀ ਆਇਆਂ ਨੂੰ, ਜਿਹੜੇ ਪਹਿਲੇ ਜੁੜੇ ਆ ਉਹਨਾਂ ਦਾ ਬਹੁਤ ਜ਼ਿਆਦਾ ਜੀ ਆਇਆਂ ਨੂੰ। ਤੇ ਅੱਜ ਆਪਾਂ ਸੋਹਣੇ ਸੋਹਣੇ ਸੂਟ ਤੁਹਾਨੂੰ ਦਿਖਾਉਣ ਲੱਗੇ ਆ ਜਿਹੜੇ ਆਉਣਗੇ ਜੇ ਸਾਰੇ ਪਾਰਟੀ ਵੀਅਰ, ਜਿਹਦੇ ਵਿੱਚ ਆਉਣਗੇ ਸ਼ਿਮਰ ਤੇ ਮਸਲੀਨ ਦੇ ਤੇ ਹੈਵੀ ਹੈਵੀ ਵਰਕ ਵਾਲੇ ਸਾਰੇ। ਆਓ ਤੁਹਾਨੂੰ ਕਰਾਉਂਗਾ ਚੈੱਕ ਪਹਿਲਾ ਸੂਟ। ਪਹਿਲਾਂ ਲਾਈਵ ਦੇ ਵਿੱਚ ਇੱਕ ਵਾਰੀ ਚੈੱਕ ਕਰ ਲਈਏ ਵੀ ਆਪਣੇ ਕੋਲ ਕਿੰਨੇ ਕੁ ਜਣੇ ਆ ਗਏ। ਮਲਕੀਤ ਸਿੰਘ ਜੀ ਦੀ ਆਈਡੀ ਤੋਂ ਮੈਸੇਜ ਆਇਆ, ਹੈਲੋ ਭਾਜੀ, my name is Gurleen, nice suit. Thank you ਜੀ। ਤੇ ਤੁਹਾਡੇ ਸਾਰਿਆਂ ਦੇ ਮੈਸੇਜ ਦੇ ਰਿਪਲਾਈ ਮੈਂ ਲਾਸਟ ਦੇ ਵਿੱਚ ਦਊਂਗਾ। ਆਪਾਂ ਫਿਲਹਾਲ ਲੱਗੇ ਹਾਂ ਵੀਡੀਓ ਸ਼ੂਟ ਕਰਨ, ਤੇ ਸੋ ਤੁਸੀਂ ਸਾਡਾ ਸਾਥ ਦਿਓ ਤੇ ਨਾਲ ਸੋਹਣੇ ਸੋਹਣੇ ਸੂਟ ਵੇਖੀ ਜਾਇਓ। ਭਾਜੀ ਤੁਸੀਂ ਉੱਧਰ ਜਾਇਓ, ਮੈਂ ਇੱਧਰੋਂ ਵੀਡੀਓ ਬਣਾਉਣਾ। ਤੇ ਬਲਜੀਤ ਕੌਰ ਜੀ, ਕੀ ਹਾਲ ਵੀਰ ਜੀ? ਬਹੁਤ ਵਧੀਆ ਜੀ, ਬਹੁਤ ਵਧੀਆ। ਕੋਈ ਗੱਲ ਨਹੀਂ, ਮੈਸੇਜ ਤੁਹਾਡੇ ਸਾਰਿਆਂ ਦੇ ਰਿਪਲਾਈ ਬਾਅਦ ਚ ਦੇਣਾ ਮੈਂ, ਨਾਲ ਹੀ ਆਪਾਂ ਵੀਡੀਓ ਸ਼ੁਰੂ ਕਰ ਲਈਏ ਤੇ ਸੋਹਣੇ ਸੋਹਣੇ ਸੂਟ ਜਿਹੜੇ ਆ ਇਹਨਾਂ ਦੀ ਵੀਡੀਓ ਬਣਾ ਲਈਏ, ਸਵੇਰੇ ਆਪਾਂ ਪੋਸਟ ਕਰਾਂਗੇ। ਤੇ ਸੋ ਤੁਸੀਂ ਹੁਣ ਚੈੱਕ ਕਰੀ ਜਾਇਓ। ਸਾਹਮਣੇ ਕੈਮਰੇ ਤੇ ਸਾਡੇ ਨਾਲ ਜੁੜ ਗਏ ਨੇ ਸਾਡੇ ਵੀਰ ਜੀ ਰਿਸਪੈਕਟਡ ਬਿੱਲਾ ਭਾਜੀ। ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂ, ਵੀਰ ਨੇ ਵੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਬੁਲਾਤੀ ਆ। ਤੇ ਸੋ ਆਓ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਇਹ ਸਾਡਾ ਪਹਿਲਾ ਹੀ ਸੂਟ ਆ ਗਿਆ ਜੇ ਸੀ ਗ੍ਰੀਨ। ਸੀ ਗ੍ਰੀਨ ਬਹੁਤ ਸ਼ਾਨਦਾਰ ਤੇ ਬਹੁਤ ਜ਼ਿਆਦਾ ਸੋਹਣੀ ਸ਼ੇਡ ਦੇ ਵਿੱਚ। ਇਹਦੇ ਵਿੱਚ ਸਾਰਾ ਜਿਹੜਾ ਜੇ ਸੀਕੁਐਂਸ ਵਰਕ ਹੋਇਆ ਜੇ, ਬਹੁਤ ਪਿਆਰਾ ਵਰਕ ਹੋਇਆ ਜੇ। ਤੇ ਬਹੁਤ ਸਾਰੇ ਕਸਟਮਰ ਭੈਣ ਭਰਾ ਸਾਡੇ ਸਾਨੂੰ ਕਹਿ ਦਿੰਦੇ ਕਈ ਵਾਰੀ ਕਿ ਲੈਂਥ ਦੀ ਪ੍ਰੋਬਲਮ ਆਉਂਦੀ ਆ। ਸੋ ਮੈਂ ਪਹਿਲਾਂ ਹੀ ਦੱਸ ਦਿੰਦਾ ਤੁਹਾਨੂੰ, ਇਹਨਾਂ ਸੂਟਾਂ ਦੀ ਲੈਂਥ ਜਿਹੜੀ ਰਹਿੰਦੀ ਜੇ ਉਹ ਮੈਂ ਲਾਈਵ ਦੇ ਵਿੱਚ ਵੀ ਚੈੱਕ ਕਰਾ ਦਿੰਦਾ ਤੇ ਤੁਹਾਨੂੰ ਮੈਂ ਵੀਡੀਓ 'ਚ ਵੀ ਦਿਖਾ ਦਿੰਦਾ। ਭਾਜੀ ਵੇਖਿਓ ਮਾੜਾ ਜਿਹਾ ਇੱਧਰ ਫਿਰ ਆ ਆ ਲਓ ਜੀ, ਕਰਿਓ ਚੈੱਕ।
ਤੇ ਆਹ ਚੈੱਕ ਕਰਿਓ ਜੀ, ਇਕਤਾਲੀ ਤੋਂ ਬਤਾਲੀ ਤੱਕ ਜਿਹੜੀ ਇਹਨਾਂ ਦੀ ਲੈਂਥ ਜੇ ਉਹ ਰੈਡੀ ਹੁੰਦੀ ਜੇ। ਤੇ ਮੈਂ ਅੱਗੇ ਵੀ ਦੱਸਦਾ ਹੁੰਦਾ ਵੀ ਹੈਲਦੀ ਕਸਟਮਰ ਜਿਹੜੇ ਉਹ ਮੈਨੂੰ ਪਲੀਜ਼ ਫੋਨ ਕਰ ਲਿਆ ਕਰੋ, ਮੈਸੇਜ ਕਰ ਲਿਆ ਕਰੋ, ਫਿਰ ਆਪਾਂ ਉਹਨਾਂ ਦਾ ਵੀ ਮਸਲਾ ਹੱਲ ਜਿਹੜਾ ਕਰ ਦਿਆ ਕਰਾਂਗੇ। ਗਰਲਿਸ਼ ਜੇ ਸੂਟ ਜੇ ਮੇਰੇ ਕੋਲ daily wear, heavy party wear ਹਰ ਇੱਕ ਤਰ੍ਹਾਂ ਦੇ ਮਿਲ ਜਾਣਗੇ। ਦੁਪੱਟਾ ਆਊਗਾ ਜੇ ਇਹਦੇ ਨਾਲ ਮਸਲੀਨ ਦਾ, ਤੇ ਸੂਟ ਦੀ ਜਿਹੜੀ ਲੈਂਥ ਜੇ ਇਹਦੀ ਚਾਲੀ ਤੋਂ ਬਤਾਲੀ ਤੱਕ ਜਿਹੜੀ ਜੇ ਰੈਡੀ ਹੋਣੀ ਜੇ। ਤੇ ਰੇਟ ਇਹਦਾ ਕੀ ਜੇ? ਸਿਰਫ ਛੇ ਸੌ ਪੰਤਾਲੀ ਰੁਪਏ ਜੇ ਸੂਟ ਦਾ ਰੇਟ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਅੱਗੇ ਹੁਣ ਕਲਰ ਚੈੱਕ ਕਰੀ ਜਾਇਓ ਤੇ ਡਿਜ਼ਾਈਨ ਚੈੱਕ ਕਰੀ ਜਾਇਓ, ਸੂਟਾਂ ਦੀ ਕੁਆਲਿਟੀ ਚੈੱਕ ਕਰੀ ਜਾਇਓ। ਤੇ ਜਿਹੜੇ ਭੈਣ ਭਰਾ ਨੇ ਸ਼ਾਪ ਤੇ ਆਣ ਕੇ ਲੈਣੇ ਆ, ਉਹ ਸ਼ਾਪ ਤੇ ਆਣ ਕੇ ਵੀ ਲੈ ਸਕਦਾ ਹੈ। ਤੇ ਇਹ ਬੜਾ ਸ਼ਾਨਦਾਰ ਜਿਹਾ ਸੂਟ ਜੇ, ਨਾਲ ਇਹਦੇ ਆ ਗਿਆ ਜੇ ਡਾਰਕ ਰਾਣੀ ਸ਼ੇਡ ਦਾ ਦੁਪੱਟਾ। ਇਹ ਰੈੱਡ ਨਹੀਂ ਜੇ, ਇਹਦੇ ਵਿੱਚ ਹੈਗਾ ਜੇ ਵਰਕ ਹੋਇਆ ਮਜੈਂਟਾ ਰਾਣੀ ਸ਼ੇਡ ਦਾ, ਸੇਮ ਉਸੇ ਕਲਰ ਦਾ ਦੁਪੱਟਾ ਆ। ਤੇ ਇਹ ਤੁਹਾਨੂੰ ਮਿਲ ਜੂਗਾ ਜੇ ਸੂਟ ਮਸਲੀਨ ਦੇ ਵਿੱਚ, ਛੇ ਸੌ ਪੰਤਾਲੀ ਰੁਪਈਆਂ ਦਾ ਰੇਟ ਜੇ, ਸ਼ਿਪਿੰਗ ਜਿਹੜੀ ਜੇ ਉਹ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਜਿਹੜੇ ਜਿਹੜੇ ਮੇਰੇ ਭੈਣ ਭਰਾ ਆਨਲਾਈਨ ਬੁੱਕ ਕਰਨਾ ਚਾਹੁੰਦੇ ਆ, ਉਹ ਸਾਨੂੰ ਮੈਸੇਜ ਕਰ ਲਿਓ, ਤੇ ਜਿਹੜੇ ਸਾਡੇ ਕੋਲ ਵੀਡੀਓ ਵੇਖ ਕੇ ਲੈਣਾ ਚਾਹੁੰਦੇ ਆ, ਉਹ Anhadh ਆਰਟਸ ਬੁਟੀਕ ਚੈਨਲ ਦੇ ਉੱਤੇ ਵੀਡੀਓ ਅਪਲੋਡ ਕਰ ਦੇਣੀ ਆਪਾਂ, ਉੱਥੇ ਚੈੱਕ ਕਰ ਲਿਓ। ਤੇ ਇਹ ਵੀ ਸ਼ਾਨਦਾਰ ਜਿਹਾ ਸੂਟ ਤੁਸੀਂ ਲੈ ਸਕਦੇ ਜੇ ਸਾਡੇ ਕੋਲ ਸਿਰਫ ਤੇ ਸਿਰਫ ਛੇ ਸੌ ਪੰਤਾਲੀ ਰੁਪਈਆਂ ਦੇ ਨਾਲ, ਸ਼ਿਪਿੰਗ ਫ੍ਰੀ ਦੇ ਵਿੱਚ ਆਲ ਓਵਰ ਇੰਡੀਆ ਦੇ। ਤੇ ਕਲਰ ਆ ਗਿਆ ਜੇ ਸੂਟ ਦਾ ਪਿਸਤਾ, ਬਹੁਤ ਸੋਹਣੀ ਸ਼ੇਡ ਜੇ, ਤੇ ਦੁਪੱਟਾ ਨਾਲ ਇਹਦੇ ਆ ਗਿਆ ਜੇ ਸ਼ਿਮਰ ਦਾ। ਇਹਦੀ ਵੀ ਲੈਂਥ ਦੀ ਕੋਈ ਪ੍ਰੋਬਲਮ ਨਹੀਂ ਜੇ, ਤੁਹਾਨੂੰ ਮੈਂ ਇਹਦੀ ਵੀ ਲੈਂਥ ਚੈੱਕ ਕਰਾ ਦਿੰਦਾ ਸੂਟਾਂ ਦੀ। ਤੇ ਬਹੁਤ ਸਾਰੀ ਪ੍ਰੋਬਲਮ ਕਈ ਵਾਰੀ ਲੈਂਥ ਨੂੰ ਲੈ ਕੇ ਕਸਟਮਰ ਭੈਣ ਭਰਾਵਾਂ ਦੇ ਆ ਜਾਂਦੀ ਆ। ਆ ਲਓ ਜੀ, ਇਹ ਆਹ ਨਹੀਂ, ਉਲਟੀ ਸਾਈਡ ਫੜ ਲਈ ਆਪਾਂ। ਆ ਲਓ, ਆ ਚੈੱਕ ਕਰ ਲਿਓ ਜੀ, ਇਹਨਾਂ ਦੀ ਬਤਾਲੀ ਤੱਕ ਬਣ ਰਹੀ ਜੇ ਲੈਂਥ। ਤੇ ਇਹਦਾ ਜਿਹੜਾ ਘੇਰਾ ਜੇ ਉਹ ਵੀ ਤੁਹਾਨੂੰ ਮੈਂ ਚੈੱਕ ਕਰਾ ਦਿੰਦਾ ਜੀ। ਆ ਲਓ, ਚੈੱਕ ਕਰ ਲਿਓ। ਲਓ ਜੀ, ਚੌਵੀ ਤੱਕ ਇਹਦਾ ਘੇਰਾ ਰੈਡੀ ਹੋ ਜਾਂਦਾ ਜੇ, ਤੇ ਪੰਜ ਮੀਟਰ ਦੀ ਕੱਟ ਦੇ ਨਾਲ ਜੇ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੁਸੀਂ ਸਿੰਗਲ ਸੂਟ ਜਿਹੜਾ ਜੇ ਮੰਗਵਾ ਸਕਦੇ ਜੇ ਕਿਤੇ ਵੀ ਆਨਲਾਈਨ ਆਫਲਾਈਨ ਦੋਵੇਂ ਤਰੀਕਿਆਂ ਦੇ ਨਾਲ। ਤੇ ਇਸ ਤੋਂ ਬਾਅਦ ਆ ਜਿਹੜੇ ਸੂਟ ਸ਼ੁਰੂ ਹੋਣ ਲੱਗੇ ਆ, ਇਹ ਸਾਰੇ ਬੁਟੀਕ ਸਟਾਈਲ ਜੇ, ਪਾਰਟੀ ਵੇਅਰ ਸੂਟ ਜੇ, ਬਹੁਤ ਜ਼ਿਆਦਾ ਸੋਹਣੇ ਤੇ ਬੜੀ ਜ਼ਿਆਦਾ ਸਸਤੀ ਜਿਹੀ ਰੇਂਜ ਦੇ ਵਿੱਚ ਜੇ। ਇਹ ਸੂਟ ਜਿਹੜੇ ਆ ਇਹ ਮਾਰਕੀਟ ਦੇ ਵਿੱਚ ਬਾਰਾਂ ਸੌ ਤੋਂ ਲੈ ਕੇ ਪੰਦਰਾਂ ਸੌ ਤੱਕ ਬੜੇ ਆਰਾਮ ਦੇ ਨਾਲ ਸੇਲ ਹੋ ਚੁੱਕੇ ਆ। ਤੇ ਸੋ ਇਹ ਤੁਹਾਨੂੰ ਮੈਂ ਸੂਟ ਦਿਖਾਉਣਾ। ਇੱਕ ਮਿੰਟ, ਇੱਧਰੋਂ ਨਾ ਕੈਮਰੇ 'ਚ ਟੇਢਾ ਜਿਹਾ ਆਉਂਦਾ ਸੂਟ। ਹਾਂ, ਹੁਣ ਠੀਕ ਹੈ। ਤੇ ਇਹ ਸ਼ਾਨਦਾਰ ਜਿਹਾ ਸੂਟ ਤੁਸੀਂ ਲੈ ਸਕਦੇ ਜੇ। ਇਹਦਾ ਕਲਰ ਜਿਹੜਾ ਜੇ ਇਹ ਆਉਂਦਾ ਜੇ ਬਲੈਕ, ਤੇ ਬਲੈਕ ਦੇ ਵਿੱਚ ਥੋੜਾ ਜਿਹਾ ਕਲਰ ਜਿਹੜਾ ਨਾ ਭਾ ਮਾਰਦਾ ਜੇ ਮੂੰਗੀਆ। ਦੁਪੱਟਾ ਜਿਹੜਾ ਜੇ ਇਹਦੇ ਨਾਲ ਇਹ ਵੀ ਸੇਮ ਆ ਜਾਊਗਾ ਜੇ ਇਸੇ ਕਲਰ ਦੇ ਵਿੱਚ। ਵਰਕ ਬਹੁਤ ਜ਼ਿਆਦਾ ਸੋਹਣਾ ਆ ਸੂਟ ਦੇ ਉੱਪਰ, ਸਾਰਾ ਵਰਕ ਆ। ਲੈਂਥ ਦੀ ਇਹਦੀ ਕੋਈ ਪ੍ਰੋਬਲਮ ਨਹੀਂ, ਨੈਕ ਤੇ ਕੋਈ ਡਿਜ਼ਾਈਨ ਨਹੀਂਗਾ, ਜਿੰਨੀ ਮਰਜ਼ੀ ਲੈਂਥ ਬਣਾ ਲਿਓ। ਇਹ ਸੂਟ ਦਾ ਰੇਟ ਆਊਗਾ ਜੇ ਸਿਰਫ ਤੇ ਸਿਰਫ ਅੱਠ ਸੌ ਨੱਬੇ ਰੁਪਈਏ, ਸ਼ਿਪਿੰਗ ਹੋਊਗੀ ਜੇ ਫ੍ਰੀ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਸ਼ਿਮਰ ਦਾ ਸੂਟ ਜੇ ਬਹੁਤ ਟੌਪ ਦਾ, ਔਰਗੈਂਜਾ ਦਾ ਦੁਪੱਟਾ ਜੇ ਨਾਲ ਇਹਦੇ ਸੀਕੁਐਂਸ ਵਾਲਾ। ਤੇ ਇਹ ਤੁਸੀਂ ਸੂਟ ਆਨਲਾਈਨ ਆਫਲਾਈਨ ਦੋਵੇਂ ਤਰੀਕਿਆਂ ਦੇ ਨਾਲ ਬੁੱਕ ਕਰ ਸਕਦੇ ਜੇ।
ਤੇ ਅੱਗੇ ਆ ਗਿਆ ਜੇ ਬਹੁਤ ਜ਼ਿਆਦਾ ਸੋਹਣਾ ਸੂਟ ਰਾਣੀ ਸ਼ੇਡ, ਤੇ ਇਹਦੇ ਤੁਸੀਂ ਵਰਕ ਚੈੱਕ ਕਰਿਓ ਪਹਿਲਾਂ ਤਾਂ, ਬਹੁਤ ਜ਼ਿਆਦਾ ਸੋਹਣਾ ਵਰਕ ਹੈ ਥੱਲੇ ਇਹਦੇ ਘੇਰੇ ਤੇ। ਤੇ ਆਹ ਤੁਸੀਂ ਵੇਖ ਸਕਦੇ ਜੇ, ਇਹਦੇ ਵਿੱਚ ਤੁਹਾਨੂੰ ਮਿਲ ਜੂਗਾ ਜੇ ਬਹੁਤ ਸ਼ਾਨਦਾਰ ਐਮਬ੍ਰੋਇਡਰੀ, ਥ੍ਰੈਡ ਵਰਕ, ਤਿੱਲਾ ਵਰਕ, ਤੇ ਸਾਰੇ ਹੀ ਇਹ ਜਿਹੜਾ ਸੂਟ ਦੇ ਫਰੰਟ ਦੇ ਵਿੱਚ ਤਿੱਲੇ ਦਾ ਵਰਕ ਹੋਇਆ ਜੇ, ਤੇ ਬੜਾ ਸੋਹਣਾ ਹੈਵੀ ਡਿਜ਼ਾਈਨ ਆ। ਤੇ ਇਹਦਾ ਜਿਹੜਾ ਰੇਟ ਤੇ ਰੇਂਜ ਜੇ ਉਹ ਵੀ ਸੇਮ ਹੀ ਆ, ਅੱਠ ਸੌ ਤੇ ਨੱਬੇ ਰੁਪਈਏ। ਦੁਪੱਟਾ ਇਹਦੇ ਨਾਲ ਵੀ ਔਰਗੈਂਜਾ ਦਾ ਜੇ, ਤੇ ਇਹਦਾ ਫੈਬਰਿਕ ਜਿਹੜਾ ਜੇ ਇਹ ਵੀ ਤੁਹਾਨੂੰ ਮਿਲ ਜੂਗਾ ਜੇ ਸ਼ਿਮਰ ਦਾ। ਬਹੁਤ ਸੋਹਣਾ ਕੁਆਲਿਟੀ ਤੇ ਬਹੁਤ ਸੋਹਣੀ ਰੇਂਜ ਤੇ ਰੇਟ ਆ। ਸਸਤੇ ਸੂਟ ਨੇ, ਆਪਾਂ ਤੁਹਾਨੂੰ ਸੇਲ ਦੇ ਵਿੱਚ ਪਾ ਕੇ ਦੇ ਦੇਣ ਲੱਗੇ ਆ। ਜਲਦੀ ਜਲਦੀ ਚੈੱਕ ਕਰ ਲਿਓ, ਤੇ ਬਹੁਤ ਜ਼ਿਆਦਾ ਸੋਹਣੇ ਸੂਟ ਨੇ ਤੇ ਬਹੁਤ ਪਿਆਰਾ ਸਟਾਕ ਆ। ਆ ਵੀ ਸੂਟ ਚੈੱਕ ਕਰਿਓ ਜੀ, ਬਹੁਤ ਜ਼ਿਆਦਾ ਸੋਹਣਾ ਤੇ ਹੈਵੀ ਸੂਟ ਹੈ। ਵਰਕ ਤੁਸੀਂ ਵੇਖ ਸਕਦੇ ਜੇ ਸਾਰੇ ਇਹਦੇ ਤਿੱਲੇ ਦਾ ਵਰਕ ਜੇ, ਥ੍ਰੈਡ ਵਰਕ ਜੇ, ਬਹੁਤ ਪਿਆਰਾ ਜਿਹੜਾ ਜੇ। ਇਹਦੇ ਵਿੱਚ ਪੈਚ ਵਰਕ ਵੀ ਆ, ਤੇ ਆ ਸਾਰਾ ਇਹਦਾ ਪੈਚ ਆ, ਬਾਕੀ ਸਾਰਾ ਥ੍ਰੈਡ ਦਾ ਵਰਕ ਆ। ਆ ਵੀ ਸਾਰਾ ਥ੍ਰੈਡ ਦਾ ਆ, ਤੇ ਬਹੁਤ ਸੋਹਣਾ ਡਾਰਕ ਮੂੰਗੀਆ ਸ਼ੇਡ ਜੇ ਇਹਦੀ ਸੂਟ ਦੀ, ਬਹੁਤ ਸੋਹਣੀ ਸ਼ੇਡ ਹੈ ਤੇ ਬਹੁਤ ਜ਼ਿਆਦਾ ਸੋਹਣਾ ਕਲਰ ਆ। ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ, ਤੇ ਇਸ ਸੂਟ ਦਾ ਰੇਟ ਜਿਹੜਾ ਜੇ ਉਹ ਵੀ ਸੇਮ ਤੁਹਾਨੂੰ ਮਿਲ ਜੂਗਾ ਅੱਠ ਸੌ ਤੇ ਨੱਬੇ ਰੁਪਈਏ ਬਸ। ਤੇ ਆ ਵੀ ਕਰਿਓ ਜੀ ਚੈੱਕ, ਇਹ ਵੀ ਸੂਟ ਆ ਗਏ ਜੇ ਸ਼ਿਮਰ ਦੇ ਵਿੱਚ। ਕਲਰ ਬਹੁਤ ਸੋਹਣਾ ਆ, ਕਲਰ ਆ ਗਿਆ ਮਸਟਰਡ, ਤੇ ਨਾਲ ਇਹਦੇ ਬਹੁਤ ਸ਼ਾਨਦਾਰ ਆ ਗਿਆ ਜੇ ਵਰਕ। ਤੇ ਆ ਆ ਗਿਆ ਜੇ ਸੂਟ ਇਹਦਾ ਜੀ, ਤੇ ਬਹੁਤ ਸੋਹਣਾ ਵਰਕ ਆ ਘੇਰੇ ਦੇ ਉੱਤੇ, ਇਧਰੋਂ ਨੈਕ ਦੇ ਉੱਤੇ ਬਹੁਤ ਸ਼ਾਨਦਾਰ ਵਰਕ ਇਹਦਾ, ਘੇਰੇ ਦੇ ਉੱਤੇ ਬਹੁਤ ਸ਼ਾਨਦਾਰ ਵਰਕ ਆ, ਪਲੱਸ ਇਹਦੀਆਂ ਬਾਹਾਂ ਤੇ ਵੀ ਹੋਣਾ ਹੈ। ਆ ਰਿਹਾ ਇਹਦੀਆਂ ਬਾਹਾਂ ਦੇ ਉੱਪਰ ਵਰਕ। ਆ ਲਓ ਜੀ, ਆਹ ਸੋਹਣਾ ਜਿਹਾ ਤੇ ਹੈਵੀ ਜਿਹਾ ਵਰਕ ਇਹਦੀਆਂ ਬਾਹਾਂ ਦੇ ਉੱਤੇ ਆ। ਇਹ ਆਪਸ਼ਨਲ ਹੈ ਤੁਹਾਡੇ ਕੋਲ, ਤੁਸੀਂ ਪਹੁੰਚੇ ਤੇ ਇਹ ਵੀ ਲਿਆ ਸਕਦੇ ਜੇ ਵਰਕ। ਆ ਦੁਪੱਟਾ ਖੋਲ੍ਹੋ, ਡਬਲ ਡਾਈ ਦੁਪੱਟਾ ਜੇ ਔਰਗੈਂਜਾ ਦਾ, ਬਹੁਤ ਸੋਹਣਾ ਜਿਹੜਾ ਵਰਕ ਥ੍ਰੈਡ ਲੱਗਾ ਆ, ਉਸੇ ਥ੍ਰੈਡ ਦਾ ਹੀ ਦੁਪੱਟਾ ਇਹਦੇ ਨਾਲ ਔਰਗੈਂਜਾ ਦਾ ਡਬਲ ਡਾਈ ਦੇ ਵਿੱਚ। ਤੇ ਇਹ ਤੁਸੀਂ ਸਾਡੇ ਕੋਲ ਲੈ ਸਕਦੇ ਜੇ ਸਿਰਫ ਤੇ ਸਿਰਫ ਅੱਠ ਸੌ ਤੇ ਨੱਬੇ ਰੁਪਈਆਂ ਦੇ ਨਾਲ, ਸ਼ਿਪਿੰਗ ਫ੍ਰੀ ਦੇ ਵਿੱਚ ਆਲ ਓਵਰ ਇੰਡੀਆ ਦੇ ਨਾਲ। ਤੇ ਆ ਵੀ ਸੂਟ ਚੈੱਕ ਕਰਿਓ, ਕਲਰ ਬਹੁਤ ਸੋਹਣਾ ਜੇ, ਬਹੁਤ ਪਿਆਰਾ ਜਿਹਾ ਸ਼ੇਡ ਜੇ। ਥੋੜਾ ਸੂਟ ਇਧਰ ਰੱਖਿਆ ਕਰੋ, ਬਹੁਤ ਪਿਆਰੀ ਸ਼ੇਡ ਜੇ ਤੇ ਬਹੁਤ ਜ਼ਿਆਦਾ ਸੋਹਣਾ ਸੂਟ ਆ। ਇਹ ਵੀ ਤੁਹਾਨੂੰ ਮਿਲ ਜੂਗਾ ਜੇ ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ। ਦੁਪੱਟਾ ਇਹਦੇ ਨਾਲ ਵੀ ਟਾਈ ਐਂਡ ਡਾਈ ਦਾ ਆਊਗਾ ਜੇ, ਬਾਹਾਂ ਤੇ ਵਰਕ ਇਹਦੇ ਵੀ ਸੇਮ ਆਊਗਾ। ਤੇ ਆਹ ਤੁਸੀਂ ਵੇਖ ਸਕਦੇ ਜੇ, ਚੈੱਕ ਕਰ ਲਿਓ ਜੀ ਦੁਪੱਟਾ ਇਹਦਾ, ਫੋਰ ਸਾਈਡ ਆਉਂਦੀ ਜੇ ਲੈਸ ਲੱਗੀ ਦੁਪੱਟੇ ਤੇ। ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਸਿੰਗਲ ਸੂਟ ਵੀ ਤੁਸੀਂ ਬੁੱਕ ਕਰ ਸਕਦੇ ਜੇ ਆਨਲਾਈਨ ਆਫਲਾਈਨ ਦੋਵੇਂ ਤਰੀਕਿਆਂ ਦੇ ਨਾਲ। ਤੇ ਆ ਵੀ ਆ ਵੀ ਜਿਹੜਾ ਸੂਟ ਆ ਇਹ ਵੀ ਸ਼ਿਮਰ ਦੇ ਵਿੱਚ ਜੇ, ਤੇ ਇਹ ਵੀ ਤੁਸੀਂ ਬੁੱਕ ਕਰ ਲਿਓ। ਸਕਰੀਨਸ਼ਾਟ ਲੈ ਕੇ ਜਲਦੀ ਜਲਦੀ ਮੇਰੇ ਦਿੱਤੇ ਹੋਏ ਨੰਬਰ ਦੇ ਉੱਤੇ ਸੈਂਡ ਕਰ ਦਿਓ।
ਆ ਲਓ ਜੀ, ਇਹ ਵੀ ਆ ਗਿਆ ਜੇ ਡਬਲ ਡਾਈ ਦੁਪੱਟਾ, ਪਲੱਸ ਇਹਦੇ ਨੈਕ ਦੇ ਉੱਤੇ ਵਰਕ ਹੈ, ਬਹੁਤ ਜ਼ਿਆਦਾ ਸੋਹਣਾ ਹੈਵੀ। ਸਾਰੀ ਫਰੰਟ ਜਿਹੜੀ ਇਹਦੀ ਬਹੁਤ ਜ਼ਿਆਦਾ ਸੋਹਣੀ ਬਣੀ ਆ, ਘੇਰੇ ਤੇ ਵਰਕ ਆ, ਨਾਲ ਇਹਦੀਆਂ ਬਾਹਾਂ ਦੇ ਉੱਪਰ ਵਰਕ ਆ। ਇਹਨਾਂ ਸੂਟਾਂ ਦੇ ਵਿੱਚ ਤੁਹਾਨੂੰ ਬਾਹਾਂ ਦੇ ਉੱਤੇ ਵਰਕ ਵੀ ਐਡ ਮਿਲ ਜੂਗਾ। ਰੇਟ ਸੇਮ ਆਊਗਾ ਜੇ ਅੱਠ ਸੌ ਤੇ ਨੱਬੇ ਰੁਪਏ, ਸ਼ਿਪਿੰਗ ਹੋਊਗੀ ਜੇ ਫ੍ਰੀ। ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਸੀ, ਮਾਰਕੀਟ ਇਹਨਾਂ ਸੂਟਾਂ ਦੀ ਪ੍ਰਾਈਸ ਜਿਹੜੀ ਜੇ ਗਿਆਰਾਂ ਸੌ, ਬਾਰਾਂ ਸੌ, ਪੰਦਰਾਂ ਸੌ, ਚੌਦਾਂ ਸੌ ਵੱਖਰੀ ਵੱਖਰੀ ਹੈ। ਅੱਗੇ ਆ ਗਿਆ ਫਰੋਜੀ। ਫਰੋਜੀ ਦੇ ਨਾਲ ਵੀ ਬਹੁਤ ਜ਼ਿਆਦਾ ਸੋਹਣਾ ਵਰਕ ਆ ਤੇ ਬਹੁਤ ਜ਼ਿਆਦਾ ਸੋਹਣਾ ਕੰਟਰਾਸਟ ਦੁਪੱਟਾ ਇਹਦੇ ਨਾਲ ਵੀ। ਦੁਪੱਟਾ ਔਰਗੈਂਜਾ ਦਾ ਡਬਲ ਡਾਈ ਦੇ ਵਿੱਚ ਤੇ ਇਹ ਵਰਕ ਬਹੁਤ ਸੋਹਣਾ ਸੂਟ ਦੇ ਉੱਤੇ। ਇਹਦਾ ਰੇਟ ਜਿਹੜਾ ਜੇ ਸੇਮ ਆਊਗਾ ਅੱਠ ਸੌ ਤੇ ਨੱਬੇ ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਆ ਵੀ ਸੂਟ ਚੈੱਕ ਕਰਿਓ, ਇਹ ਵੀ ਬਹੁਤ ਪਿਆਰੀ ਸ਼ੇਡ ਜਿਹਦੇ, ਬਹੁਤ ਹੀ ਜ਼ਿਆਦਾ ਸੋਹਣਾ ਕਲਰ ਆ। ਤੇ ਇਹਦੇ ਜਿਹੜਾ ਜੇ ਵਰਕ ਆ ਜਾਊਗਾ ਜੇ ਇਧਰੋਂ ਸਾਰੇ ਹੀ ਇਹਦੇ ਘੇਰੇ ਦੇ ਉੱਤੇ, ਤੇ ਆਹ ਨਾਲ ਇਹਦੀਆਂ ਆ ਜਾਊਗਾ ਜੇ ਬਾਹਾਂ ਦੇ ਉੱਤੇ, ਪਹੁੰਚਿਆਂ ਦੇ ਉੱਤੇ, ਕਿਤੇ ਵੀ ਤੁਸੀਂ ਕਰਾ ਸਕਦੇ ਜੇ ਵਰਕ। ਬੜਾ ਸੋਹਣਾ ਹੈਵੀ ਵਰਕ ਆ ਬਹੁਤ ਜ਼ਿਆਦਾ ਇਹ ਵੀ। ਤੇ ਨਾਲ ਇਹਦੇ ਆ ਜਾਊਗਾ ਜੇ ਮਸਲੀਨ ਦਾ ਦੁਪੱਟਾ, ਦੁਪੱਟੇ ਦੇ ਉੱਤੇ ਆ ਜਾਊਗਾ ਜੇ ਡਬਲ ਸਾਈਡ ਦੇ ਉੱਤੇ ਵਰਕ ਤੇ ਪਲੱਸ ਫੋਰ ਸਾਈਡ ਆ ਜਾਊਗੀ ਜੇ ਲੈਸ ਇਹਦੇ। ਆ ਰਿਹਾ ਜੀ, ਚੈੱਕ ਕਰ ਲਿਓ ਜੀ। ਬਹੁਤ ਸ਼ਾਨਦਾਰ ਦੁਪੱਟਾ ਜੇ, ਬਹੁਤ ਸ਼ਾਨਦਾਰ ਸੂਟ ਜੇ, ਵਰਕ ਬਹੁਤ ਸੋਹਣਾ ਜੇ। ਰੇਟ ਸਿਰਫ ਇਹਦਾ ਹੈਗਾ ਜੇ ਅੱਠ ਸੌ ਤੇ ਨੱਬੇ ਰੁਪਏ, ਸ਼ਿਪਿੰਗ ਫ੍ਰੀ ਦਵਾਂਗੇ ਤੁਹਾਨੂੰ। ਤੇ ਆਹ ਦੋ ਸੂਟ ਰਹਿ ਗਏ ਆਪਣੇ ਕੋਲ ਹੈਵੀ, ਇਹ ਸਿੰਗਲ ਸਿੰਗਲ ਕਲਰ ਰਹਿ ਗਿਆ ਜੇ, ਕਲਰ ਆਪਸ਼ਨ ਨਹੀਂ ਹੈਗੀ। ਬਹੁਤ ਪਿਆਰੇ ਸੂਟ ਸੀਗੇ, ਰੇਂਜ ਬਹੁਤ ਜ਼ਿਆਦਾ ਸੀ ਇਹਨਾਂ ਦੀ, ਪਰ ਇਸ ਟਾਈਮ ਦੇ ਉੱਤੇ ਤੁਹਾਨੂੰ ਆਪਾਂ ਲੈਸ ਦੇ ਵਿੱਚ ਦੇ ਦੇਣ ਲੱਗੇ ਆ। ਚੈੱਕ ਜ਼ਰੂਰ ਕਰਿਓ ਇਹ ਵੀ ਸੂਟ। ਸਾਰੇ ਸੂਟ ਦੇ ਵਿੱਚ ਹੈਂਡ ਵਰਕ ਆ ਜਾਊਗਾ ਜੇ ਹੋਇਆ ਇਹਨਾਂ ਦੇ ਉੱਤੇ, plus machine work, thread work, ਤਿੱਲਾ work ਉਹ ਤਾਂ ਤੁਹਾਨੂੰ ਮਿਲਣਾ ਹੀ ਮਿਲਣਾ, ਪਲੱਸ ਹੈਂਡ ਵਰਕ ਦਾ ਹਾਈਲਾਈਟ ਹੈ ਇਹਦੇ ਉੱਤੇ। ਇਹਦਾ ਫੈਬਰਿਕ ਹੈਗਾ ਜੇ ਕਰੇਪ ਸਿਲਕ ਦਾ ਤੇ ਇਹਦੇ ਨਾਲ ਤੁਹਾਨੂੰ ਮਿਲ ਜੂਗਾ ਜੇ ਇਹਦੀਆਂ ਬਾਹਾਂ ਦੇ ਉੱਪਰ ਵਰਕ, ਬਹੁਤ ਜ਼ਿਆਦਾ ਸੋਹਣਾ ਵਰਕ ਹੋਇਆ ਜੇ ਇਹਦੇ ਉੱਤੇ। ਤੇ ਇਹਦਾ ਸੂਟ ਦਾ ਰੇਟ ਜਿਹੜਾ ਜੇ ਉਹ ਹੈਗਾ ਜੇ ਬਾਰਾਂ ਸੌ ਤੇ ਨੱਬੇ ਰੁਪਈਏ ਸਿਰਫ। ਦੁਪੱਟਾ ਸਾਰਾ ਚੈੱਕ ਕਰਿਓ, ਬਹੁਤ ਜ਼ਿਆਦਾ ਸ਼ਾਨਦਾਰ ਹੈਵੀ ਜਾਲ ਵਾਲਾ ਦੁਪੱਟਾ ਬਣਿਆ ਜੇ ਇਹਦਾ, ਚਨੌਨ ਦਾ ਦੁਪੱਟਾ ਜੇ, ਜਾਲ ਬਹੁਤ ਸ਼ਾਨਦਾਰ ਦੁਪੱਟੇ ਦੇ ਉੱਤੇ, ਵਰਕ ਬਹੁਤ ਸ਼ਾਨਦਾਰ ਜੇ। ਆ ਲਓ ਜੀ, ਆ ਲਓ ਜੀ, ਚੈੱਕ ਕਰਿਓ ਜੀ, ਸਾਰਾ ਹੀ ਦੁਪੱਟੇ ਦੇ ਉੱਤੇ ਜਾਲ ਜੇ ਤੁਸੀਂ ਵੇਖ ਸਕਦੇ ਜੇ। ਫਿਰ ਇੱਕ ਵਾਰੀ ਖੋਲ ਕੇ ਚੈੱਕ ਕਰਾ ਦੇਣਾ ਇਧਰੋਂ। ਆ ਲਓ ਜੀ। ਤੇ ਇਹ ਸੂਟ ਤੁਹਾਨੂੰ ਆਪਾਂ ਸਿਰਫ ਦੇਣਾ ਆ ਬਾਰਾਂ ਸੌ ਤੇ ਨੱਬੇ ਰੁਪਈਆਂ ਦਾ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੁਸੀਂ ਇਹ ਸਾਡੇ ਕੋਲ ਸਿੰਗਲ ਕਲਰ ਵੀ ਮੰਗਾ ਸਕਦੇ ਜੇ, ਸਿੰਗਲ ਸੂਟ ਵੀ ਮੰਗਵਾ ਸਕਦੇ ਜੇ। ਤੇ ਆਹ ਆ ਗਿਆ ਜਿਹੜਾ ਸਭ ਤੋਂ ਵੱਧ ਡਿਮਾਂਡ 'ਚ ਰਹਿੰਦਾ ਹੈਗਾ ਕਲਰ ਤੇ ਸਭ ਤੋਂ ਵੱਧ ਵਿਕਣ ਵਾਲੇ ਸੂਟ ਸੀਗੇ ਮੋਰਾਂ ਵਾਲੇ ਡਿਜ਼ਾਈਨ, ਜਿਹੜੇ ਇਸ ਵਾਰੀ ਬਹੁਤ ਜ਼ਿਆਦਾ ਸੂਟ ਜਿਹੜੇ ਆ ਵਿਕੇ ਆ, ਡਿਮਾਂਡ ਕੀਤੀ ਕਸਟਮਰ ਨੇ, ਬਹੁਤ ਜ਼ਿਆਦਾ ਪਸੰਦ ਵੀ ਕੀਤੇ ਆ। ਇਹ ਵੀ ਕਰੇਪ ਸਿਲਕ ਦੇ ਉੱਤੇ ਜੇ, machine work, hand work, thread work, ਹਰ ਇੱਕ ਚੀਜ਼ ਇਹਦੇ ਵਿੱਚ ਤੁਹਾਨੂੰ ਹਾਈਲਾਈਟ ਮਿਲ ਜੂਗੀ ਜੇ। ਬੜੇ ਸ਼ਾਨਦਾਰ ਥ੍ਰੈਡ ਵਰਕ ਹੋਏ ਇਹਦੇ ਵਿੱਚ, ਹੈਂਡ ਵਰਕ ਹੋਏ ਆ, ਥ੍ਰੈਡ ਵਰਕ ਆ, ਪਲੱਸ ਇਹਦੇ ਵਿੱਚ ਤਿੱਲੇ ਦਾ ਤੇ ਨਾਲ ਇਹਦੇ ਦੁਪੱਟਾ ਜੇ ਚਨੌਨ ਦਾ, ਦੁਪੱਟੇ ਦੇ ਵੀ ਡਬਲ ਸਾਈਡ ਜਿਹੜਾ ਜੇ ਵਰਕ ਬਹੁਤ ਸ਼ਾਨਦਾਰ ਜੇ।
ਤੇ ਇਹ ਸੂਟ ਦੀ ਰੇਂਜ ਜਿਹੜੀ ਸੀਗੀ ਇਹਦੀ ਹੈਗੀ ਸੀ ਜੇ ਪੱਚੀ ਸੌ ਪਲੱਸ ਦੀ ਮਾਰਕੀਟ ਦੇ ਵਿੱਚ, ਤੇ ਆਪਣੇ ਕੋਲ ਸੂਟ ਤੁਹਾਨੂੰ ਮਿਲ ਜੂਗਾ ਜੇ ਅਠਾਰਾਂ ਸੌ ਤੇ ਪੰਜਾਹ ਰੁਪਈਆਂ ਦੇ ਵਿੱਚ। ਇਹ 'ਚ ਸਸਤੇ ਸੂਟ ਵੀ ਆ ਗਏ ਨੇ, ਪਰ ਆਪਣੇ ਕੋਲ ਉਹ ਚੀਜ਼ ਨਹੀਂ ਹੈਗੀ। ਟੌਪ ਦੀ ਕੁਆਲਿਟੀ ਆ, ਬਹੁਤ ਸੋਹਣਾ ਸੂਟ ਆ। ਰੇਟ ਹੈਗਾ ਜੇ ਸਿਰਫ ਇਹਦਾ ਅਠਾਰਾਂ ਸੌ ਤੇ ਪੰਜਾਹ ਰੁਪਈਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਬਾਕੀ ਹੋਰ ਨਵਾਂ ਸਟਾਕ ਤੇ ਨਵੇਂ ਸੂਟ ਤੁਹਾਨੂੰ ਆਪਾਂ ਫੇਰ ਦਿੰਦੇ ਰਵਾਂਗੇ। ਤੇ ਲਾਈਵ ਜਿਹੜੇ ਜਿਹੜੇ ਜੁੜੇ ਸਾਡੇ ਭੈਣ ਭਰਾ, ਉਹਨਾਂ ਦਾ ਧੰਨਵਾਦ, ਤੇ ਜਿਹੜੇ ਮੈਸੇਜ ਆ ਮਗਰ ਉਹਨਾਂ ਦੇ ਰਿਪਲਾਈ ਦੇ ਦਿੰਦਾ ਮੈਂ। ਵੀਰ ਜੀ, ਆਪਣਾ ਨੰਬਰ ਸੈਂਡ ਕਰਿਓ। ਹਾਂਜੀ, ਮੇਰਾ ਨੰਬਰ ਹੈਗਾ ਜੀ ਨੌਂ ਅੱਠ ਸੱਤ ਅੱਠ ਪੰਜ ਦੋ ਛੇ ਅੱਠ ਦੋ ਛੇ, ਅਠਾਨਵੇਂ ਸੱਤ ਪੰਚਾਸੀ ਛੱਬੀ ਅੱਠ ਛੱਬੀ। Ramandeep Kaur ji, beautiful collection, thank you ਜੀ। ਅਮਨ ਜੀ, very beautiful suits, thank you ਜੀ, thank you ਜੀ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਲਾਈਵ 'ਚ ਜੁੜਨ ਵਾਸਤੇ, ਤੇ thank you ਜੀ ਤੁਹਾਡਾ ਸੋਹਣੇ ਸੋਹਣੇ ਕੰਪਲੀਮੈਂਟ ਕਮੈਂਟ ਕਰਨ ਲਈ। ਫਿਰ ਮਿਲਾਂਗੇ ਜੀ ਨਵੀਂ ਵੀਡੀਓ ਦੇ ਨਾਲ ਤੇ ਨਵੀਂ ਕਲੈਕਸ਼ਨ ਦੇ ਨਾਲ। ਬਾਏ ਬਾਏ ਜੀ, ਸਤਿ ਸ਼੍ਰੀ ਅਕਾਲ, ਧੰਨਵਾਦ ਜੀ।